ਕੁਆਈ ਨਹੀਂ ਕਰਨੀ ਡਾਇਰੈਕਟ ਕਾਰਵਾਈ ਕਰਾਂਗੇ ਡੈਮੋਲਿਸ਼ ਕਰਾਂਗੇ ਸਰ ਕਿਹੜੀ ਕਿਹੜੇ ਸਥਾਨ ਤੋਂ ਅੱਜ ਮਦਦ ਕੀਤੀ ਗਿਆ ਸਮਾਂ ਅੱਜ ਹੁਸ਼ਿਆਰਪੁਰ ਰੋਡ ਮੱਛੀ ਮਾਰਕੀਟ ਕਚਹਿਰੀ ਦੇ ਬਾਹਰ ਜਿਹੜੇ ਖੋਖੇ ਲੱਗੇ ਸੀ ਉਹ ਚੁੱਕੇ ਗਏ ਆ ਔਰ ਜੀ ਸੀ ਟੀ ਪੁਲ ਦੇ ਥੱਲੇ ਜਿਹੜੀਆਂ ਰੇੜੀਆਂ ਲੱਗੀਆਂ ਸੀ ਉਹ ਚੁਗਵਾਈਆਂ ਔਰ ਲੇਬਰ ਕਲੋਨੀ ਦੇ ਬਾਹਰ ਪਾਰਕ ਦੇ ਕੋਲ ਜਿਹੜੀਆਂ ਰੇੜੀਆਂ ਲੱਗੀਆਂ ਉਹ ਚੁੱਕ ਰਹੇ ਸਾਰਾ ਅੱਜ ਕੋਈ ਪੀਲਾ ਪੰਜਾ ਵਗੈਰਾ ਵੀ ਚੱਲਿਆ ਜੀ ਚਲਾਇਆ ਜੀ ਜ਼ਰੂਰ ਚਲਾਇਆ ਜੀਨਕੇ ਸੇ ਦੁਆਰਾ ਨਹੀਂ ਜਦੋਂ ਤੁਸੀਂ ਅਲਟੀਮੇਟ ਦਿੱਤਾ ਆ ਇਹ ਉਸ 71 ਦੇ ਵਿੱਚ ਨਹੀਂ ਕਰਦੇ ਹੋ ਤਾਂ ਕੀ ਕਾਰਵਾਈ ਕੀਤੀ ਜਾਏਗੀ ਦੇਖੋ ਜੀ ਜੇ ਇਹ ਨਹੀਂ ਮੰਨਣਗੇ ਤੇ ਸਾਡੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ ਉਹਨਾਂ ਦੇ ਅਕੋਰਡਿੰਗ ਇਹਨਾਂ ਤੇ ਪਰਚੇ ਵੀ ਦਰਜ ਹੋਣਗੇ ਤੇ ਇਹਨਾਂ ਦੇ ਕਾਰਵਾਈ ਕਰਕੇ ਫਿਰ ਬਿਲਕੁਲ ਡੈਮੋਲਿਸ਼ ਕੀਤੀਆਂ ਜਾਣਗੀਆਂ ਸਰ ਇੱਥੇ ਤਾਂ ਕਾਰਵਾਈ ਹੋ ਚੁੱਕੀ ਹੈ ਕਿਤੇ ਹੋਰ ਵੀ ਕਾਰਵਾਈ ਕਰ ਰਹੇ ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਮੈਂ ਰੁਟੀਨ ਦੇ ਵਿੱਚ ਜਾਂਨਾ ਆ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਪੀਲੀ ਲਾਈਨ ਅਸੀਂ ਲਗਵਾ ਰਹੇ ਆ ਪੂਰੇ ਬਾਜ਼ਾਰਾਂ ਚ ਗਊਸ਼ਾਲਾ ਬਾਜ਼ਾਰ ਸਿਨੇਮਾ ਰੋਡ ਸਨਾਈ ਰੋਡ ਪੀਲੀ ਲਾਈਨ ਲੱਗ ਰਹੀ ਹੈ ਪੀਲੀ ਲਾਈਨ ਤੋਂ ਅੰਦਰ ਅੰਦਰ ਜਿਹਦਾ ਸਮਾਨ ਹੋਏਗਾ ਉਹਨੂੰ ਅਸੀਂ ਕੁਝ ਨਹੀਂ ਕਾਂਗੇ ਜਿਹੜਾ ਪੀਲੀ ਲਾਈਨ ਤੋਂ ਬਾਹਰ ਆਏਗਾ ਉਹਦਾ ਸਮਾਨ ਜ਼ਬਤ ਕਰ ਲਿਆ ਜਾਏਗਾ ਔਰ ਮੁੜ ਕੇ ਵਾਪਸ ਨਹੀਂ ਹੋ ਜਿਹੜੀ ਅੱਜ ਦੀ ਤੁਸੀਂ ਕਾਰਵਾਈ ਕੀਤੀ ਆ ਇਹਦੇ ਬਾਰੇ ਕੀ ਮੈਸੇਜ ਹੈ ਜੀ ਇਹਦੇ ਬਾਰੇ ਮੈਸੇਜ ਇਹੀ ਆ ਜੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਹਿਯੋਗ ਕਰੋ ਨਗਰ ਨਿਗਮ ਦਾ ਨਗਰ ਨਿਗਮ ਦੀ ਟੀਮ ਦਾ ਅਸੀਂ ਤੁਹਾਡੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਇਹ ਸਭ ਕਰ ਰਹੇ ਆ ਤੁਸੀਂ ਥੋੜਾ ਸਾਡਾ ਕੋਆਪਰੇਸ਼ਨ ਕਰੋ ਸਾਡੇ ਨਾਲ ਵੀ ਸਾਡਾ ਸਾਥ ਦਿਓ ਨਜਾਇਜ਼ ਕਬਜ਼ੇ ਨਾ ਕਰੋ ਸਰ ਜਿੱਦਾਂ ਸਾਈਡ ਰੋਡ ਦੇ ਉੱਪਰ ਸ਼ਾਮ ਨੂੰ ਦੇਖ ਲੋ ਜਾਇ ਦੇਖ ਨੂੰ ਦੇਖ ਲੋ ਇੰਨਾ ਰਸ਼ ਹੁੰਦਾ ਉੱਥੇ ਉੱਥੇ ਕੀ ਕਾਰਵਾਈ ਕਰ ਰਹੇ ਹੋ ਬ੍ਰਦਰ ਉੱਥੇ ਵੱਡੀਆਂ ਟੀਮਾਂ ਜਾਂਦੀਆਂ ਵੀ ਆ ਬ੍ਰਦਰ ਅਸੀਂ yellow line ਲਗਵਾ ਰਹੇ ਹਾਂ ਜਿਹੜੀ yellow line ਲੱਗ ਰਹੀ ਹੈ ਉਸ ਤੋਂ ਬਾਅਦ ਅਸੀਂ ਕਾਰਵਾਈ ਉੱਥੇ ਸ਼ੁਰੂ ਕਰਾਂਗੇ ਜਿਹੜਾ yellow line ਤੋਂ ਬਾਹਰ ਆਏਗਾ ਉਹ ਅਸੀਂ ਜ਼ਬਤ ਕਰ ਲੈਣਾ ਉਹਨਾਂ ਦਾ ਜਦੋਂ yellow line ਜਿਹੜੀ ਹੈ ਕਦੋਂ ਲੱਗ ਰਹੀ ਹੈ ਜੀ ਲੱਗ ਰਹੀ ਹੈ ਜੀ ਲੱਗੇ ਹੋਏ ਬੰਦੇ ਲਗਾਉਣ ਵਾਸਤੇ ਗਊਸ਼ਾਲਾ ਬਾਜ਼ਾਰ ਤੋਂ ਸ਼ੁਰੂ ਸਰ 3-4 ਸਾਲ ਪਹਿਲੋਂ ਵੀ yellow line ਦਾ ਪ੍ਰਯੋਗ ਕੀਤਾ ਸੀਗਾ ਇਹ ਹਾਲੇ ਵੀ ਮਤਲਬ ਕਿ ਮੈਡਮ ਨੂੰ ਵੀ ਅਸੀਂ ਪੁੱਛੀਦਾ ਵਾ ਕਿ yellow line ਕਿਦੋਂ ਚੱਲੇ 50 ਦੀ ਜਿਹੜੀਆਂ ਕਮੇਟੀਆਂ ਨੇ ਪ੍ਰਧਾਨ ਨੇ ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰ ਚੁੱਕੇ ਹਾਂ ਇਸ ਰਿਗਾਰਡਿੰਗ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਜੂ ਕੇ ਜਾ ਚੁੱਕੇ ਹੈ ਏਡੀਸੀ ਸਾਹਿਬ ਵੱਲੋਂ ਉਹ ਇਹਨੂੰ ਐਗਰੀ ਕਰਕੇ ਗਏ ਆ ਵੀ ਅਸੀਂ ਜਿਹੜੀ yellow line ਆ ਉਸ ਤੋਂ ਅੰਦਰ ਹੀ ਰਵਾਂਗੇ ਉਸ ਤੋਂ ਬਾਹਰ ਨਹੀਂ ਆਵਾਂਗੇ ਵੀ yellow line ਜਿੱਦਾਂ ਤਿਹਾਰਾਂ ਦੇ ਬੱਦੇ ਨੂੰ ਨਜ਼ਰ ਦੇਖਦੇ ਹੋਏ ਕਿੰਦਾ ਕੀ ਕਾਰਵਾਈ ਇਹਨਾਂ ਨੇ ਕਰ ਰਹੇ ਤੇਹਾਰਾਂ ਦੇ ਬੱਦੇ ਨਜ਼ਰ ਜੀ ਅਸੀਂ ਤਾਂ ਇਹੀ ਕਹਿੰਦੇ ਵੀ ਜਾਮ ਲੱਗਦਾ ਲੋਕੀ ਤਿਉਹਾਰ ਆ ਹਰ ਕਿਸੇ ਨੇ ਬਾਜ਼ਾਰ ਦੇ ਵਿੱਚ ਜਾਣਾ ਸਮਾਨ ਲੈਣ ਵਾਸਤੇ ਜੇ ਤੁਸੀਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਏ ਹੋ ਤੁਹਾਨੂੰ ਸਕੂਟਰ ਖੜਾਣ ਨੂੰ ਜਗ੍ਹਾ ਨਾ ਮਿਲੇ ਮੈਂ ਸਮਾਨ ਬਾਹਰ ਅੱਧੀ ਸੜਕ ਤੱਕ ਲਗਾਇਆ ਹੋਏਗਾ ਤੇ ਤੁਹਾਡੇ